ਪਿਛਲੇ ਨਾ 2-4 ਦਿਨ ਤੋਂ ਮੈਂ ਤੁਹਾਡੀ ਵੀਡੀਓ ਦੇਖ ਰਿਹਾ ਵਾਂ, ਇੰਨਾ ਮਜ਼ਾ ਆਉਂਦਾ ਨਾ, ਕਿਆ ਬਾਤ ਹੈ, ਬਹੁਤ ਖੁਸ਼ੀ ਹੁੰਦੀ।
ਔਰ ਸਾਰੇ ਇਕੱਠੇ ਹੋ ਕੇ ਇਹ ਵੀ ਇੱਕ ਸੇਵਾ, ਇਹ ਵੀ ਲੰਗਰਾਂ ਦੀ ਸਫਾਈ ਦੀ ਸੇਵਾ, ਉਹ ਆਪਾਂ ਰਲ ਕੇ ਕਰਾਂਗੇ।
ਹਾਂਜੀ।
ਲੰਗਰ ਛਕਦੇ ਆ ਨਾ, ਤੇ ਜਿਹੜੀਆਂ ਆਪਣੀਆਂ ਬਾਈਕਾਂ ਆ ਜਾਂ ਆਪਣੀਆਂ ਗੱਡੀਆਂ ਆ, ਫਿਰ ਸਾਈਡ ਤੇ ਪਾਰਕ ਕਰੋ ਜਿੱਦਾਂ ਹੁਣ।
ਗੱਡੀਆਂ ਜੀ।
यहाँ पंजाब में बहुत अच्छा लगा।
ਅੱਛਾ ਲੱਗਾ ਜੀ?
बहुत अच्छा लगा।
ਕੀ ਬਾਤ ਹੈ, ਬਹੁਤ ਵਧੀਆ ਮੇਰਾ ਭਰਾ, ਤੇ thank you ਤੁਸੀਂ ਆਏ, ਮੁੜ ਕੇ ਵੀ ਆਉਣਾ ਪੰਜਾਬ, ਠੀਕ ਆ? ਬੰਦੇ ਕਿੱਦਾਂ ਲੱਗੇ ਪੰਜਾਬੀ?
ਬਹੁਤ ਹੀ ਅੱਛੇ। बड़े क्यूट हैं, सोहने हैं, मस्त हैं।
ਨਹੀਂ, ਤੁਸੀਂ ਵੀ ਵਧੀਆ ਭਰਾ।
ਮਿੰਨਤਾਂ ਕਿੰਨੀਆਂ ਕਰਦੇ ਆ।
ਜੀ ਜੀ ਜੀ
ਸਾਨੂੰ ਜੇ ਫਾਈਨ ਨਾ ਵੀ ਪਏਗਾ, ਸਾਡੀਆਂ ਮਿੰਨਤਾਂ, ਸਾਡੀ ਇੱਜ਼ਤ ਕਿੱਥੇ ਜਾਂਦੀ ਆ?
ਮੈਨੂੰ 8 ਸਾਲ ਹੋ ਗਏ ਇਸ ਰੋਡ ਦੀ ਸਫਾਈ ਕਰਦੇ ਨੂੰ।
ਪਸ਼ੂ ਖਾਂਦੇ ਆ, ਗਊਆਂ ਘੁੰਮਦੀਆਂ ਵਾ, ਜੋ ਆਪਾਂ ਗੰਦਮੰਦ ਸਿੱਟ ਕੇ ਜਾਂਦੇ ਆ, ਬਾਅਦ ਚ ਪਸ਼ੂ ਖਾਂਦੇ ਆ, ਪਸ਼ੂ ਬਿਮਾਰ ਹੁੰਦੇ ਆ, ਸੜਕਾਂ ਤੇ ਪਸ਼ੂਆਂ ਦੀ ਡੈਥ ਹੋ ਜਾਂਦੀ ਆ।
ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਤੇ ਲੈ ਕੇ ਆਇਆ ਇੱਕ ਚਿੰਤਪੁਰਨੀ ਮਾਤਾ ਦੇ ਮੇਲਿਆਂ ਦਾ ਇੱਕ ਨਵਾਂ ਬਲੌਗ। ਕੱਲ ਵਾਲੇ ਬਲੌਗ 'ਚ ਬਹੁਤ ਪਿਆਰ ਮਿਲ ਰਿਹਾ। ਅੱਜ ਸਾਉਣ ਮਹੀਨਾ, ਸੰਗਰਾਂਦ ਦਾ ਅੱਜ ਪਹਿਲਾ ਦਿਨ ਆ ਤੇ ਆਜੋ ਚੱਲਦੇ ਆ ਮਾਤਾ ਦੇ ਲੰਗਰਾਂ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਸਾਰੇ, ਤੇ ਕਿਹੜੀ ਕਿਹੜੀ ਜਗ੍ਹਾ ਤੇ ਮਹਾਮਾਈ ਦੇ ਲੰਗਰ ਸ਼ੁਰੂ ਹੋ ਗਏ ਆ ਤੇ ਕਿਹੜੀ ਜਗ੍ਹਾ ਤੇ ਹਜੇ ਪੰਡਾਲ ਸੱਜ ਰਹੇ ਨੇ। ਤੇ ਆਜੋ, ਇੱਥੇ ਗੱਡੀ ਕੀਤੀ ਸੀ ਪਾਰਕ ਤੇ ਇੱਥੇ ਜਿਹੜੇ ਲੱਗੀਆਂ ਹੈ ਨਾ ਫਲੈਕਸਾਂ, ਜੈ ਮਾਂ ਚਿੰਤਪੁਰਨੀ ਸੇਵਾ ਕਮੇਟੀ ਬੇਗੋਵਾਲ ਕਪੂਰਥਲਾ ਵਾਲਿਆਂ ਦਾ 30ਵਾਂ ਸਾਲਾਨਾ ਲੰਗਰ ਲੱਗਣਾ ਜੀ 31 ਜੁਲਾਈ 2025 ਦਿਨ ਐਤਵਾਰ ਨੂੰ। ਤੇ ਹਾਂਜੀ, ਇੱਕ ਗੱਲ ਹੋਰ, ਤੇ ਅੱਜ ਮੇਰਾ ਇਸ ਬਲੌਗ ਦੇ ਵਿੱਚ ਸਾਥ ਦੇਣਗੇ ਸਾਡੇ ਬਹੁਤ ਹੀ ਅਜ਼ੀਜ਼ ਮੇਰੇ ਵੱਡੇ ਵੀਰ ਜੀ ਗੋਰੀ ਭਾਜੀ। ਆਜੋ ਭਾਜੀ। ਤੇ ਪਹਿਲੀ ਵਾਰੀ ਮੇਰੇ ਨਾਲ ਇਹ, ਉਦਾਂ ਬੈਕ ਕੈਮਰਾ ਤਾਂ ਬਹੁਤ ਵਾਰੀ ਇਕੱਠੇ ਹੋਏ ਆ ਤੇ ਅੱਜ ਪਹਿਲੀ ਵਾਰੀ ਨਾਲ। ਭਾਜੀ welcome.
Welcome ਜੀ।
ਤੇ ਗੋਰੀ ਭਾਜੀ ਅਮਰਨਾਥ ਬਾਬਾ ਜੀ ਦੀ ਯਾਤਰਾ ਕਰਕੇ ਆਏ ਆ ਔਰ ਇੱਕ ਬਹੁਤ ਹੀ ਕਹਿ ਲਈਏ ਮਾਣ ਵਾਲੀ ਗੱਲ ਵੀ ਆ ਭਾਜੀ ਨੇ ਵੀ 14 ਵਾਰ ਇਹ ਅਮਰਨਾਥ ਜੀ ਦੀ ਯਾਤਰਾ ਕਰਕੇ ਆਏ ਆ। ਤੇ ਦੱਸਿਆ ਜਾਂਦਾ ਕਿੰਨੀ ਵਾਰੀ ਕਰਨੀ ਆ?
21 ਵਾਰ ਜੀ।
21 ਵਾਰੀ ਕਹਿੰਦੇ ਜੀ ਕਰਨੀ ਆ। ਤੇ ਚਲੋ ਬਾਬਾ ਜੀ ਕਿਰਪਾ ਕਰਨ। ਤੇ ਇੱਥੇ ਸਾਨੂੰ ਮਿਲੇ ਸਾਡੇ ਅੰਕਲ ਜੀ।
ਬਾਬਾ ਜੀ ਕਿਰਪਾ ਕਰੂੰਗੇ ਜੀ।
ਅੰਕਲ ਜੀ, ਜੈ ਮਾਤਾ ਦੀ, ਕੀ ਹਾਲ ਚਾਲ ਆ? ਠੀਕ ਹੋ? ਇਹ ਸਾਡਾ ਵੀਰਾ ਨੀਰਜ ਭੋਗਪੁਰ ਤੋਂ ਤੇ ਸਾਡੇ ਭੋਗਪੁਰ ਤੋਂ ਅੰਕਲ ਹੁਣੀ, ਸ਼੍ਰੀ ਦੁਰਗਾ ਭਜਨ ਮੰਡਲ ਕਮੇਟੀ, ਜਿੱਥੇ ਲੰਗਰ ਲੱਗਦਾ ਮੰਗੂਵਾਲ ਦੇ ਵਿੱਚ ਤੇ ਅੰਕਲ ਹੁਣਾਂ ਦੀ ਰਹਿਨੁਮਾਈ ਹੇਠ ਲੱਗਦਾ ਹੈ ਜੀ। ਬਾਕੀ ਸਾਡੇ ਭੰਡਾਰੀ ਭਾਜੀ ਗੋਲਡੀ ਭਾਜੀ, ਤੇ ਬਹੁਤ ਬਹੁਤ ਮੁਬਾਰਕਾਂ ਅੰਕਲ ਜੀ ਤੁਹਾਨੂੰ। ਤੇ ਤੁਸੀਂ ਅੰਕਲ ਜੀ ਨੂੰ ਆਪਣੀਆਂ ਪਿਛਲੀ ਵੀਡੀਓ 'ਚ ਸਾਰੇ ਪਿਛਲੇ ਸਾਲ ਵਾਲੀਆਂ ਜਦੋਂ ਦੇਖ ਲਿਆ ਸੀ ਤੇ ਇਸ ਸਾਲ ਤੁਹਾਡੇ ਹੁਣ ਦਰਸ਼ਨ ਕਰਾਤੇ, ਤਾਂ ਦੋ ਬੋਲ ਅੰਕਲ ਜੀ।
ਸ਼੍ਰੀ ਦੁਰਗਾ ਭਜਨ ਮੰਡਲੀ ਦਾ ਕਰਤਾ ਧਰਤਾ ਮੈਂਬਰ ਓਮ ਪ੍ਰਕਾਸ਼ ਜੀ ਪੱਪੂ, ਜੋ ਕਿ ਸੀਨੀਅਰ ਮੈਂਬਰ ਆ, ਅੱਜ ਮੈਨੂੰ 36ਵਾਂ ਸਾਲ ਜਾ ਰਿਹਾ ਲੰਗਰ ਦੇ ਵਿੱਚ।
ਯਾਰ ਕਿਆ
ਇਸ ਕਰਕੇ ਮੈਂ ਸਾਰੇ ਲੰਗਰਾਂ ਵਾਲਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਲੰਗਰਾਂ ਦੇ ਵਿੱਚ ਪਲਾਸਟਿਕ ਨਾ ਵਰਤੋ।
ਵਾਹ ਜੀ ਵਾਹ,
ਜਿੰਨੇ ਦਾ ਤੁਸੀਂ ਪਲਾਸਟਿਕ ਲਿਆਉਂਦੇ ਹੋ, ਓਨੇ ਦੀਆਂ ਤੁਸੀਂ ਕੌਲੀਆਂ ਛੋਟੀਆਂ ਲੈ ਆਓ, ਸਟੀਲ ਦੀਆਂ, ਉਹ 5-5, 6-6 ਰੁਪਏ ਤੁਹਾਨੂੰ ਮਿਲ ਜਾਂਦੀਆਂ ਨੇ। ਜੇ ਗਵਾਚ ਵੀ ਜਾਣਗੀਆਂ ਕੋਈ ਟੈਨਸ਼ਨ ਨਹੀਂ, ਜੇ ਰਹਿ ਵੀ ਜਾਣਗੀਆਂ ਤਾਂ ਵੀ ਕੋਈ ਟੈਨਸ਼ਨ ਨਹੀਂ।
ਕੀ ਬਾਤ,
ਬਾਕੀ ਆਉਂਦਿਆਂ ਜਾਂਦਿਆਂ ਸੇਵਕਾਂ ਨੂੰ ਵੀ ਮੈਂ ਕਹਾਂਗਾ ਸਫਾਈ ਦਾ ਖਾਸ ਖਿਆਲ ਰੱਖੋ।
ਯੈਸ,
ਇਹ ਨਹੀਂ ਕਿ ਕੁਰਕੁਰੇ ਖਾ ਕੇ ਲਿਫਾਫਾ ਤੁਸੀਂ ਰਾਹ 'ਚ ਸੁੱਟ ਦਿਓ, ਉਹ ਸਾਈਡ ਤੇ, ਕਿਉਂਕਿ ਸਾਡੇ ਸਫਾਈ ਕਰਮਚਾਰੀ, ਸਾਡੇ ਹੁਸ਼ਿਆਰਪੁਰ ਤੋਂ ਕਰਮਚਾਰੀ ਜੋ ਆਪਣੇ ਸਾਡੇ ਭਰਾ ਆਉਂਦੇ ਨੇ, ਉਹ ਸੇਵਾ ਕਰਦੇ ਨੇ ਵੀ ਅਸੀਂ ਲੰਗਰ ਦੀ ਸੇਵਾ ਕਰਨੀ ਹੈ ਨਾ, ਇਹ ਸਮਾਜ ਸੇਵਕ ਨੇ।
ਕੀ ਬਾਤ, ਬਿਲਕੁਲ। ਬਾਕੀ ਸਾਰਿਆਂ ਨੇ ਸਫਾਈ ਦਾ ਜ਼ਰੂਰ ਧਿਆਨ ਦੇਣਾ ਜੀ, ਤੇ ਬਾਕੀ ਮਹਾਮਾਈ ਦੇ ਆਸ਼ੀਰਵਾਦ ਲੈਣੇ ਆ, ਸੱਚੇ ਮਨ ਨਾਲ ਨੇਚਾ ਨਾ ਆਉਣਾ ਆ।
ਸਫਾਈ ਦਾ ਜ਼ਰੂਰ ਧਿਆਨ ਦੇਣਾ।
ਤੇ ਅੰਕਲ ਜੀ ਇੱਕ ਗੱਲ ਹੋਰ ਵੀ ਜਿਹੜੇ ਇੱਕ ਵੀਡੀਓ ਮੇਰੀ ਚੱਲ ਰਹੀ ਅੱਜ ਮੈਂ ਪਾਈ ਆ, ਹਿਮਾਚਲ ਤੇ ਪੰਜਾਬ ਹਿਮਾਚਲ ਬਾਰਡਰ ਤੇ ਉਹਨਾਂ ਨੇ ਕੈਮਰੇ ਲਗਾ ਦਿੱਤੇ ਆ, ਤੇ ਉਹਨਾਂ ਬਾਰੇ ਜ਼ਰੂਰ ਆ ਵੀ ਸਾਰੇ ਮੇਰੇ ਵੀਰ ਭਰਾ ਹੈਲਮਟ ਜ਼ਰੂਰ ਲੈ ਕੇ ਆਇਓ, ਨਹੀਂ ਤਾਂ ਆਨਲਾਈਨ ਚਲਾਨ ਕੱਟ ਹੋਣਾ, ਕਿਸੇ ਨੇ ਤੁਹਾਨੂੰ ਹੱਥ ਦੇ ਕੇ ਨਹੀਂ ਰੋਕਣਾ, ਰਾਈਟ ਨਾ ਤੁਹਾਡਾ ਕਿਸੇ ਨੇ ਹੈਲਮਟ ਚੈੱਕ ਕਰਨਾ।
ਅੱਛਾ ਜੀ, ਚਲਾਨ ਘੱਟ ਹੋਣਾ, ਨਹੀਂ ਰੋਕਣਾ।
ਓਵਰ ਸਪੀਡ ਤੇ ਹੈਲਮਟ ਇਹ ਜ਼ਰੂਰ ਜ਼ਿਹਨ 'ਚ ਰੱਖਿਓ।
ਮੈਂ ਭਰਾਵਾਂ ਨੂੰ ਇਹ ਕਹਾਂਗਾ, ਹੈਲਮਟ ਔਰ ਕਾਗਜ਼ ਆਪਣੇ।
ਯੈਸ
ਜੇ ਤੁਸੀਂ ਮਾਤਾ ਦੇ ਭਗਤ ਹੈਗੇ ਹੋ, ਝੂਠ ਨਾ ਬੋਲੋ, ਸੱਚਾਈ ਤੇ ਰਵੋ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ।
ਯੈਸ, ਬਿਲਕੁਲ ਬਿਲਕੁਲ,
ਤੁਸੀਂ ਆਪਣੀ ਸੱਚਾਈ ਦੇ 600-700 ਰੁਪਈਆ ਮੋਟਰਸਾਈਕਲ ਦੀ ਇੰਸ਼ੋਰੈਂਸ ਹੈ, 100 ਰੁਪਏ ਦਾ ਪ੍ਰਦੂਸ਼ਣ ਹੈ, ਜ਼ਰੂਰ ਕਰਾ ਕੇ ਆਓ।
ਕਰਾ ਕੇ ਰੱਖ।
ਮਿਹਨਤਾਂ ਕਿੰਨੀਆਂ ਕਰਦੇ ਆ, ਸਾਨੂੰ ਜੇ ਫਾਈਨ ਨਾ ਵੀ ਪਏਗਾ, ਸਾਡੀਆਂ ਮਿਹਨਤਾਂ, ਸਾਡੀ ਇੱਜ਼ਤ ਕਿੱਥੇ ਜਾਂਦੀ ਆ?
ਜੀ ਜੀ ਜੀ, ਯੈਸ।
ਅਸੀਂ ਅਗਲੇ ਦੇ ਪੈਰੀ ਹੱਥ ਲਾਉਂਦੇ, ਕਿਉਂ ਲਾਈਏ? ਕਿਉਂਕਿ ਜਦ ਅਸੀਂ ਦਰਸ਼ਨ ਹੀ ਕਰਨਾ ਨੇ
ਦੇਖੋ ਬਹੁਤ ਬਹੁਤ ਡੂੰਘੀਆਂ ਗੱਲਾਂ ਅੰਕਲ ਜੀ ਨੇ ਸਾਨੂੰ ਦੱਸੀਆਂ, ਲੱਗੇ ਹੋਏ ਭਾਜੀ, ਬਹੁਤ ਜ਼ਿਆਦਾ ਡੂੰਘੀ ਗੱਲ। ਅੰਕਲ ਜੀ ਨੇ ਕਿਹਾ ਵੀ ਸਾਡਾ ਖਰਚਾ 200-300 ਦਾ, ਜਿਹੜਾ ਆਪਣਾ ਪ੍ਰਦੂਸ਼ਣ ਆ ਸ਼ਾਇਦ 100 ਤੋਂ ਥੱਲੇ ਥੱਲੇ ਹੋ ਜਾਂਦਾ ਹੈ ਨਾ।
ਤਾਂ ਥੱਲੇ ਥੱਲੇ ਹੋ ਜਾਂਦਾ।
ਬਾਕੀ ਸਾਰੇ ਪੇਪਰ ਬੜੇ ਜੈਨੂਅਨ ਜੇ, ਜੇ ਆਪਾਂ ਕੋਈ ਵੀ ਬਾਈਕ ਰੱਖੀ ਆ ਜਾਂ ਗੱਡੀ ਰੱਖੀ ਆ ਤੇ ਅਸੀਂ ਉਹਦੇ ਜਿਹੜੇ ਪੇਪਰ ਆ ਨਾ ਉਹ ਆਲਰੇਡੀ ਬਣਾ ਕੇ ਰੱਖਦੇ ਹੀ ਆ, ਤੇ ਜੇ ਨਾ ਹੋਣ ਤਾਂ ਫਿਰ ਸਾਨੂੰ ਜਿੱਦਾਂ ਅੰਕਲ ਜੀ ਨੇ ਦੱਸਿਆ ਵੀ ਮਿਹਨਤ ਤਰਲਾ ਕਰਨਾ ਪੈਂਦਾ, ਤੇ ਇਸ ਗੱਲ ਉਸ ਗੱਲੋਂ ਵੀ ਪਰਹੇਜ਼ ਕਰੀਏ। ਤੇ ਬਾਕੀ ਮਹਾਮਾਈ ਦੇ ਆਓ, ਦਰਸ਼ਨ ਮੇਲੇ ਕਰੋ ਔਰ ਪਿਆਰ ਦੇ ਨਾਲ।
ਬਿਲਕੁਲ, ਧੱਕਾ ਮੁੱਕੀ ਨਾ ਕਰੋ।
ਹਾਂਜੀ, ਧੱਕਾ ਜੈ ਮਾਤਾ, ਜੈ ਮਾਤਾ।
ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਭਾਈ ਮੈਂ 2-4 ਦਿਨ ਹੋ ਗਏ ਤੁਹਾਡੀ ਵੀਡੀਓ ਸ਼ੁਰੂ ਕੀਤੀ
ਤੁਹਾਡੀ ਬਹੁਤ ਵੀਡੀਓ ਦੇਖਦੇ।
ਅਰੇ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ।
ਆ। ਪਿਛਲੇ ਨਾ 2-4 ਦਿਨ ਤੋਂ ਮੈਂ ਤੁਹਾਡੀ ਵੀਡੀਓ ਦੇਖ ਰਿਹਾ ਵਾਂ, ਇੰਨਾ ਮਜ਼ਾ ਆਉਂਦਾ ਨਾ, ਕਿਆ ਬਾਤ ਹੈ, ਬਹੁਤ ਖੁਸ਼ੀ ਹੁੰਦੀ।
ਹਾਂ, ਤੁਹਾਡੀ ਵੀਡੀਓ ਦੇਖੀ ਦੀ ਆਪਾਂ ਘਰ,
Thank you, thank you, thank you.
ਜਿਹੜੀ ਕੱਲ ਤੁਸੀਂ ਵੀਡੀਓ ਪਾਈ ਹੈ ਨਾ, ਉਹ
ਤੁਹਾਨੂੰ ਟੀਵੀ ਤੇ ਲੱਗੇ ਰਹਿੰਦੇ ਤੁਸੀਂ ਤਾਂ।
ਹਾਂਜੀ
ਅੱਜ ਸਵੇਰੇ ਮੈਂ ਦੇਖਦਾ ਸੀਗਾ, ਮੇਰੇ ਖਿਆਲ ਸਵੇਰੇ ਪਾਈ ਦੀ ਅੱਜ ਸਵੇਰੇ ਪਾਈ ਤੇ ਮੈਂ ਥੋੜਾ,
ਹਾਂਜੀ, ਸਵੇਰੇ ਪਾਈ, ਹਾਂਜੀ ਰਾਤੀ ਬਣਾ ਕੇ ਗਿਆ, ਸਵੇਰੇ ਪਾਈ ਆ।
ਅੱਛਾ ਅੱਛਾ ਜੀ, ਤਾਂ ਇਹ ਫਾਦਰ ਸਾਹਿਬ ਕਹਿੰਦੇ ਮੁੜ ਕੇ ਆਏ
ਹਾਂਜੀ ਬਸ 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 ਰਾਤੀ ਦੀ ਬਣਾਇਓ, ਸਵੇਰੇ ਪਾਈ।
ਹਾਂ,
ਮੈਨੂੰ ਇੰਨੀ ਖੁਸ਼ੀ ਹੋਈ ਜਾਣੀ ਕਿ ਮੇਰਾ ਦਿਲ ਕੀਤਾ ਕਿ ਮੈਂ ਯਾਰ ਮੱਥਾ ਟੇਕ ਕੇ ਆਵਾਂ ਚਿੰਤਪੁਰਨੀ। ਤੁਸੀਂ ਦੇਖੋ ਉਸੇ ਵੇਲੇ ਮੈਂ ਮਨ ਬਣਾਇਆ ਕਿ ਮੈਂ ਕਿਹਾ ਅੱਜ ਜਾਣਾ ਹੀ ਜਾਣਾ ਚਿੰਤਪੁਰਨੀ ਮਾਤਾ ਦੇ
ਹੁਣ ਹੀ ਜਾ ਹੀ ਰਿਹਾ।
ਧੰਨ ਭਾਗ, ਧੰਨ ਭਾਗ।
ਨੂੰ, ਜਾਣੀ ਕਿ
ਦੇਖੋ ਸਾਡਾ ਵੀਡੀਓ ਪਾਉਣ ਦਾ ਮਕਸਦ ਕੰਪਲੀਟ ਹੋ ਗਿਆ ਅੱਜ ਦੀ ਦਾ। ਵੀਡੀਓ ਦੇਖ ਕੇ ਤੁਸੀਂ ਮਹਾਮਾਈ ਦੇ ਦਰਸ਼ਨਾਂ ਨੂੰ ਆ ਕੇ ਹੋ ਗਿਆ।
ਮੈਂ ਦਰਸ਼ਨ ਕਰਨ ਚੱਲਾ। ਦੇਖ ਲਓ
ਦੇਖੋ ਬਹੁਤ
ਇਹ ਰੂਬੀ ਸਾਨੂੰ ਮਿਲੇ।
ਕਿੰਨਾ।
ਕਿਰਪਾ। ਦੇਖੋ ਮੇਰਾ ਇੱਕ ਨਾ ਹੁੰਦਾ ਮੇਨ ਕਰਨ ਵੀ ਵੀਡੀਓ ਮੈਂ ਇਸ ਤਰ੍ਹਾਂ ਬਣਾਵਾਂ ਨਾ ਅਕਸਰ ਬਈ ਸੰਗਤ ਸਾਡੇ ਨਾਲ ਨਾਲ ਹੀ ਚੱਲ ਰਹੀ ਆ, ਤੁਹਾਨੂੰ ਇਦਾਂ ਫੀਲ ਹੋਵੇ ਮੈਂ ਵੀ ਨਾਲ ਨਾਲ ਹੀ ਮੱਥਾ ਟੇਕ ਰਿਹਾ।
ਨਾਲ ਨਾਲ ਬਿਲਕੁਲ ਬਿਲਕੁਲ, ਸਵੇਰੇ ਬੜਾ ਮਜ਼ਾ ਆਇਆ ਤੁਹਾਡੀ ਵੀਡੀਓ ਦੇਖ ਕੇ।
ਧੰਨਵਾਦ ਹੈ ਜੀ, ਬਸ ਤੁਹਾਡਾ ਪਿਆਰ ਆ ਜੀ ਜਿਹੜਾ ਮੈਨੂੰ ਮਜਬੂਰ ਕਰਦਾ ਹੈ।
ਨਹੀਂ, ਅਸੀਂ ਅੱਗੇ ਵੀ ਸ਼ੇਅਰ ਕਰਦੇ ਆ ਜੀ, ਅੱਗੇ ਸਾਰਾ ਕੁਝ
ਨਹੀਂ ਨਹੀਂ ਨਹੀਂ,
ਕਿਹੜੀ
ਕਰਦੇ ਆ।
ਮੈਂ ਤੇ
ਜਗ੍ਹਾ ਤੋਂ?
ਬਹੁਤ ਵਧੀਆ।
ਲੋਕਲ ਹੁਸ਼ਿਆਰਪੁਰ ਤੋਂ ਹੀ ਆ।
ਹੁਸ਼ਿਆਰਪੁਰ ਤੋਂ ਹੀ ਹੈ ਨਾ।
ਹੁਸ਼ਿਆਰਪੁਰ ਤੋਂ ਆਏ ਸੀ। ਹਾਂਜੀ ਹਾਂਜੀ,
ਹਾਂਜੀ,
ਚਲੋ ਮਹਾ ਬਾਈ ਤੁਹਾਡੀ ਯਾਤਰਾ ਸਫਲ ਕਰੇ ਜੀ, ਤੇ ਇਦਾਂ ਹੀ
ਅਸੀਂ ਖਾਸ ਸ਼ਹਿਰ ਤੋਂ।
ਬਸ ਤੁਹਾਡਾ ਭਰਾਵਾਂ ਦਾ ਇਹ ਬਹੁਤ
ਮਿਲਦੇ ਰਹਿੰਦੇ ਆਪਾਂ ਜੀ।
ਬਸ ਬਸ ਬਸ।
ਜੀ
ਬਹੁਤ ਖੁਸ਼ੀ ਹੋਈ ਮੈਨੂੰ ਤੁਹਾਡਾ ਦੇਖ ਕੇ, ਮੈਂ ਸਪੈਸ਼ਲ ਹੋ ਗਿਆ ਔਰ ਗੱਡੀ ਮੋੜ ਕੇ ਲਿਆ, ਮੈਂ ਭਾਈ ਨੂੰ ਮਿਲ ਕੇ ਜਾਵਾਂ ਕਿ
ਉਹ ਉੱਥੋਂ ਗੱਡੀ ਮੋੜ ਕੇ ਲਿਆਏ, ਮੈਂ ਕਿਹਾ ਭਾਈ ਨੂੰ ਮਿਲ ਕੇ ਆਈਏ।
ਲਓ ਹੁਣ ਤੁਸੀਂ ਵੀ ਵੀਡੀਓ 'ਚ ਆ ਗਏ ਆ ਹੁਣ ਤਾਂ।
ਠੀਕ ਆ, ਠੀਕ ਆ ਭਾਈ।
ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ, ਜੈ ਮਾਤਾ, ਜੈ।
ਭਾਈ ਸਫਾਈ ਵਿਵਸਥਾ ਦੀ ਗੱਲ ਏਦਾਂ ਵਾ ਕਿ ਮੈਂ ਇਹ ਜਾਣਦਾ ਵਾਂ ਕਿ ਜਿਸ ਵੇਲੇ ਲੰਗਰ ਲੱਗੇ ਪਏ ਨਾ, ਉਸ ਵੇਲੇ ਤਾਂ ਸਫਾਈ ਮਾੜੀ ਮੋਟੀ ਕਰ ਲੈਂਦੇ ਆ, ਹੋ ਵੀ ਜਾਂਦੀ, ਉਸ ਤੋਂ ਬਾਅਦ ਜਿਹੜਾ ਗੰਦ ਪਾ ਕੇ ਜਾਂਦੇ ਹਨਾ, ਓਏ
ਹਾਂਜੀ ਹਾਂਜੀ ਜੀ ਜੀ।
ਪਿਛਲੇ ਸਾਲਾਂ ਤੋਂ ਪਿਆ ਹੋਇਆ, ਦੇਖ ਲਓ ਤੁਸੀਂ।
ਹੋਏ ਭਾਜੀ।
ਚਲੋ ਅਸੀਂ ਇਹ ਨਹੀਂ ਕਹਿਣਾ ਗੰਦ ਪਾ ਕੇ ਜਾਂਦੇ, ਚਲੋ ਇਹ ਵੀ
ਨਹੀਂ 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 ਨਹੀਂ, ਇੱਕ ਮਿੰਟ, ਦੇਖੋ ਪਤਾ ਕੀ ਹੁੰਦਾ ਵਾ, ਉਹ ਜਿਹੜਾ ਸਮਾਨ ਗਿਰਿਆ ਪਿਆ ਉਹਦੀ ਸਮੈਲ, ਇੱਥੋਂ ਲੰਘਣਾ ਔਖਾ ਹੋ ਜਾਂਦਾ ਵਾ।
ਜੀ ਲੰਘਣਾ ਔਖਾ ਹੋ ਜਾਂਦਾ।
ਆਪਾਂ ਇਹ
ਉਹਦੇ ਲਈ ਆਪਾਂ ਕੀ ਕਰਨਾ ਹੈ? ਆਜੋ ਲਾਗੇ, ਆਜੋ ਲਾਗੇ, ਆਜੋ ਭਾਜੀ।
ਹਾਂਜੀ,
ਉਹਦੇ ਲਈ ਕੀ ਕਰਨਾ, ਜਦੋਂ ਤੋਂ ਬਾਅਦ ਆਪਾਂ ਜਿੰਨੇ ਮੇਰੇ ਵੀਰ ਭਰਾ ਆਪਣੀ ਵੀਡੀਓ ਦੇਖਦੇ ਪਏ ਨਾ, ਆਪਾਂ ਇੱਕ ਸਾਰੇ ਇਕੱਠੇ ਹੋਈਏ ਔਰ ਸਾਰੇ ਇਕੱਠੇ ਹੋ ਕੇ ਇਹ ਵੀ ਇੱਕ ਸੇਵਾ, ਇਹ ਵੀ ਲੰਗਰਾਂ ਦੀ ਸਫਾਈ ਦੀ ਸੇਵਾ ਉਹ ਆਪਾਂ ਰਲ ਕੇ ਕਰਾਂਗੇ।
ਸਹੀ ਗੱਲ ਹੈ, ਸਹੀ ਗੱਲ।
ਵੈਸੇ ਪਹਿਲਾਂ ਵੈਸੇ ਇਹ ਤਕਰੀਬਨ ਰਿਲਾਇੰਸ ਵਾਲੇ ਨਾ ਕਰਵਾਉਂਦੇ ਆ।
ਠੀਕ ਹੈ ਨਾ ਭਾਜੀ? ਜੀ, ਮੈਂ ਉਹਨਾਂ ਨੂੰ ਮਿਲ ਕੇ ਆ ਰਿਹਾ
ਹਰ ਇੱਕ ਬੰਦੇ ਨੂੰ ਇਹ ਚਾਹੀਦਾ ਵੀ ਆਪਣੇ 2-3 ਕਰਮਚਾਰੀ ਨਾਲ ਜ਼ਰੂਰ ਲੈ ਕੇ ਆਓ, ਜਿਹੜੇ ਕੱਲਾ ਸਫਾਈ ਵਾਲੇ ਹੀ ਹੋਣ।
ਜੀ।
ਜਿਹੜਾ ਕੋਈ ਕੂੜਾ ਸਿੱਟਦਾ ਉਸੇ ਵੇਲੇ ਦੀ ਸਫਾਈ ਕੀਤੀ ਇੱਕ ਸਾਈਡ ਤੇ।
ਮੈਂ ਸਵੱਛਤਾ ਲੰਗਰ ਸੇਵਾ ਸੁਸਾਇਟੀ ਤੋਂ ਹੈ।
ਇੰਨਾ ਕੰਮ ਕਰ
ਮੈਨੂੰ 8 ਸਾਲ ਹੋ ਗਏ ਇਸ ਰੋਡ ਦੀ ਸਫਾਈ ਕਰਦੇ ਨੂੰ, ਕਿ ਰਿਲਾਇੰਸ ਵਾਲੇ ਉਹ ਮਨਦੀਪ ਭਾਜੀ, ਸਤਿੰਦਰ ਜੀ ਤੇ ਨਾਲੇ ਹੋਰ ਵੀ ਸਾਡੇ ਸਾਥੀ ਹੈਗੇ ਆ ਜਿਹੜੇ ਇਸ ਲੰਗਰ, ਮੈਂ ਲੰਗਰ ਕਮੇਟੀ ਦੇ ਦੱਸਦਾ ਕਿ ਲੰਗਰ ਲਾਉਂਦੇ ਤਾਂ ਹੈਗੇ ਆ, ਅਸੀਂ ਲੱਖਾਂ ਰੁਪਏ ਲੰਗਰ ਕਮੇਟੀ ਦੇ ਵਿੱਚ ਅਸੀਂ ਲੰਗਰ ਲਗਾਉਂਦੇ ਆ, ਪਰ ਕੁਛ ਕੁਛ ਹਜ਼ਾਰਾਂ ਰੁਪਈਏ ਪਿੱਛੇ ਅਸੀਂ ਯਾਨੀ ਕਿ ਲੰਗਰ ਦੀ ਸਫਾਈ ਨਹੀਂ ਕਰਕੇ ਜਾਂਦੇ। ਜਦੋਂ ਤੁਸੀਂ ਸਫਾਈ ਦੇਖੋਗੇ, ਇੱਥੇ ਖਾਈਆਂ ਦੇ ਪਿੱਛੇ ਬੈਕ ਸਾਈਡ 'ਤੇ ਕੂੜੇ ਦੇ ਢੇਰ ਲੱਗੇ ਹੁੰਦੇ ਆ, ਜਿਹੜੇ ਅਸੀਂ 25 25 26 26 ਦਿਨ ਲਗਾਤਾਰ ਰੋਜ਼ ਡੇਲੀ ਸਫਾਈ ਕਰਦੇ। ਨਗਰ ਨਿਗਮ ਹੁਸ਼ਿਆਰਪੁਰ, ਸਵੱਛਤਾ ਲੰਗਰ ਤੇ ਨਾਲੇ ਹੋਰ ਕਮੇਟੀਆਂ ਮਿਲ ਕੇ ਇਸ ਰੋਡ ਨੂੰ ਸਾਫ਼ ਕਰਦੀਆਂ, ਪਰ ਜਿੰਨਾ ਸਾਡੀ ਹੱਦ ਹੁੰਦੀ ਅਸੀਂ ਕਰ ਸਕਦੇ ਨਹੀਂ ਤਾਂ ਕਿਉਂਕਿ ਇੰਨੀ ਕੀ ਗੰਦਗੀ ਹੁੰਦੀ ਹੈ ਕਿ ਅਸੀਂ ਸਮੈਲ ਇੰਨੀ ਕੁ ਆਉਂਦੀ ਉਹ ਕੂੜੇ ਨੂੰ ਚੱਕ ਨਹੀਂ ਸਕਦੇ।
ਸਾਰਿਆਂ ਨੂੰ ਪਿਆਰ ਨਾਲ
ਕਿ ਮੈਂ ਇਹ ਕਹਿਣਾ ਚਾਹੂੰਗਾ, 1 ਕਿਲੋਮੀਟਰ ਜੇ ਮੰਨ ਲਓ ਇੱਥੇ ਲੰਗਰ ਲੱਗਾ ਹੈ, 1 ਕਿਲੋਮੀਟਰ ਉਹ ਵਾਲੀ ਸਾਈਡ ਤੇ 1 ਕਿਲੋਮੀਟਰ ਆਹ ਵਾਲੀ ਸਾਈਡ ਸਫਾਈ ਰੱਖੇ ਤਾਂ ਪ੍ਰੋਪਰ ਸਫਾਈ ਰਹਿਣੀ, ਥਰੂ ਆਊਟ ਸਫਾਈ ਰਹਿਣੀ ਫੇ।
ਯੈਸ। ਚਲੋ ਹੌਲੀ ਐਕਚੁਅਲ ਦੇ ਵਿੱਚ ਐਕਚੁਅਲ ਦੇ ਵਿੱਚ ਨਾ, ਐਕਚੁਅਲ ਦੇ ਵਿੱਚ ਅੱਗੇ ਕਿਸੇ ਨੇ ਸ਼ਾਇਦ ਇਹ ਗੱਲ ਚੱਕੀ ਨਹੀਂ ਹੋਊਗੀ ਜਿੱਦਾਂ ਆਪਾਂ ਅੱਜ ਸ਼ੁਰੂ ਕੀਤੀ ਆ।
ਹਾਂਜੀ ਹਾਂਜੀ, ਬਸ ਬਸ, ਕਿਉਂਕਿ ਗਾਈਆਂ ਵੀ ਇਹ ਖਾ ਲੈਂਦੀ ਆ, ਉਹਨਾਂ ਨੂੰ ਵੀ ਨੁਕਸਾਨ ਹੁੰਦਾ ਪਲਾਸਟਿਕ ਖਾਣ ਦਾ।
ਸਾਡੇ ਅੰਕਲ ਜੀ, ਪੱਪੂ ਅੰਕਲ ਜੀ ਭੋਗਪੁਰ ਤੋਂ ਆ ਜੀ, ਮੰਗੂਵਾਲ ਲੰਗਰ ਲੱਗਦਾ, ਕਮੇਟੀ ਦੇ ਪ੍ਰਧਾਨ ਆ ਜੀ।
ਅੱਛਾ ਜੀ,
ਇਹਨਾਂ ਦਾ ਉੱਥੇ ਦੇਖਿਓ ਜਾ ਕੇ, ਮੈਨੂੰ ਬਹੁਤ ਵਧੀਆ ਡਿਸਪਲਿਨ ਲੱਗਾ। ਨਾਲ ਲੱਗੇ ਆ ਕਿ ਪ੍ਰਹਲਾਦ ਬਾਬਾ ਜੀ ਲੁਧਿਆਣਿਓਂ ਆਉਂਦੇ ਆ ਔਰ ਇੰਨੀ ਸਫਾਈ ਰੱਖਦੇ ਆ ਨਾ, ਪਰ ਜਦੋਂ ਮਰਜ਼ੀ ਜਾ ਕੇ ਦੇਖ ਲਿਓ।
ਜੀ ਜੀ,
ਹੁਣ ਵੀ ਮੇਲੇ ਤੋਂ ਪਹਿਲਾਂ ਵੀ ਜਦੋਂ ਜਾਓਗੇ ਨਾ, ਹਰ ਸੰਗਰਾਂਦ ਨੂੰ ਲੰਗਰ ਲੱਗਦਾ ਆ।
ਠੀਕ।
ਵੈਸੇ ਤਾਂ ਮੇਲੇ ਹੁਣ ਤਾਂ ਲੱਗਣਾ ਹੀ ਲੱਗਣਾ ਆ। ਹਾਂਜੀ, ਤੇ ਸ਼ਿਵ ਮੰਦਿਰ ਦੇ ਲਾਗੇ ਲੱਗਿਆ ਆ ਪਕੌੜਿਆਂ ਦਾ ਲੰਗਰ। ਹਾਂਜੀ, ਜੈ ਮਾਤਾ ਦੀ। ਕਿੱਦਾਂ ਪੁੱਤ, ਪਕੌੜੇ ਖਾ ਲਏ? ਕਿੰਨੇ ਖਾਦੇ?
ਉਹ ਤੇਰਾ ਭਲਾ ਹੋਵੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ। ਕੀ ਹਾਲ ਆ ਭਾਜੀ?
ਠੀਕ ਹੈ ਭਾਜੀ।
ਕਿਹੜੀ ਜਗ੍ਹਾ ਤੋਂ ਵੀਰੇ?
ਕਰਤਾਰਪੁਰ ਤੋਂ ਜੀ।
ਕਰਤਾਰਪੁਰ ਤੋਂ। ਮਹਾਮਾਈ ਦੇ ਦਰਸ਼ਨ ਕਰ ਲਏ ਜਾਂ ਕਰਨ ਜਾਣਾ ਹਜੇ?
ਕਰ ਲਏ ਜੀ, ਕਰਕੇ ਆ ਰਿਹਾ।
ਕਰ ਲਏ ਭਾਜੀ?
ਹਾਂਜੀ, ਕਰਕੇ ਆ
ਆਓ, ਆ ਜਾਓ ਬਾਹਰ ਨੂੰ। ਕਿਆ ਬਾਤ ਆ, ਬਹੁਤ ਵਧੀਆ। ਦੇਖੋ ਸੰਗਰਾਂਦ ਦੇ ਦਿਨ ਸਾਵਣ ਮਹੀਨਾ ਚੜਿਆ ਤੇ ਬੜੇ ਭਾਗਾਂ ਵਾਲੇ ਜਿਹੜੇ ਪਹਿਲੇ ਦਿਨ ਇੰਨੀ ਲਾਈਨਾਂ ਲੰਬੀਆਂ 'ਚ ਲੱਗ ਕੇ ਮਹਾਮਾਈ ਦੇ ਦਰਸ਼ਨ ਮੇਲੇ ਕਰਦੇ ਆ ਨਾ।
ਜੈ ਮਾਤਾ ਦੀ।
ਜੈ ਮਾਤਾ ਦੀ।
ਲੁਧਿਆਣਾ।
ਲੁਧਿਆਣਾ। ਆਪਾਂ ਲੰਗਰ ਲਾਉਣ ਆਉਂਦੇ ਆ, ਹਰ ਸਾਲ ਹੀ ਆਉਂਦੇ ਆ।
ਸਭ ਪੂੜੀਆਂ ਛੋਲੇ, ਕੁਲਚੇ ਛੋਲੇ, ਪੂੜੀਆਂ ਛੋਲੇ, ਕੁਲਚੇ ਛੋਲੇ ਪਲੱਸ।
ਕਿੰਨੇ ਕਿੰਨੇ ਦਿਨ ਲੱਗਣਾ ਭਾਜੀ?
ਇਹ ਭਾਈ ਆ ਇੱਕ ਹੀ ਦਿਨ।
ਇੱਕ ਦਿਨ ਹੀ ਲੱਗਣਾ ਨਾ, ਤੇ ਉਸ ਤੋਂ ਬਾਅਦ ਫਿਰ ਲੱਗਦਾ ਤਾਂ ਰੂਟੀਨ ਤੇ ਹੀ ਆ, ਮਹਾਮਾਈ ਦੇ ਜਦੋਂ ਚੌਂਕੀਆਂ ਸ਼ੁਰੂ ਹੁੰਦੀਆਂ ਉਦੋਂ ਲੱਗਣਾ ਨਾ।
ਹਾਂਜੀ, ਸਾਲ ਸਾਲ ਬਾਅਦ ਹਾਂਜੀ।
ਚਲੋ ਮਹਾਮਾਈ ਕਿਰਪਾ ਕਰੇ ਜੀ। ਹੁਣ ਪਕੌੜਿਆਂ ਦਾ ਰਹਿ ਗਿਆ, ਤੇ ਕਿੰਨੇ ਵਜੇ ਤੱਕ ਚੱਲਣਾ ਇਹ?
ਭਾਈ ਹੁਣ ਖਤਮ ਹੋਣ ਵਾਲਾ ਹੀ ਆ।
ਖਤਮ ਹੀ ਆ, ਫਿਨਿਸ਼ ਹੈ ਨਾ। ਚਲੋ ਮਹਾਮਾਈ ਕਿਰਪਾ ਕਰੇ। ਤੇ ਹਾਂਜੀ, ਕੀ ਹਾਲ ਆ ਵੀਰ ਜੀ?
ਠੀਕ ਆ ਬਾਈ ਜੀ।
ਕਿਹੜੀ ਜਗ੍ਹਾ ਤੋਂ ਭਾਜੀ?
ਲੁਧਿਆਣੇ ਭਾਜੀ।
ਲੁਧਿਆਣੇ ਤੋਂ। ਇਕੱਠੇ ਹੀ ਆਉਂਦੇ ਸਾਰੇ ਜਾਣੇ?
ਹਾਂਜੀ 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 ਹਾਂਜੀ, ਇਕੱਠੇ ਆਨੇ ਜੀ।
ਚਲੋ ਬਹੁਤ ਵਧੀਆ, ਕਿਰਪਾ ਹੈ ਜੀ।
ਹਾਂਜੀ, ਤੇ ਆਓ ਆਪਣੇ ਭਾਈ, ਹੁੱਲੜਬਾਜ਼ੀ ਨਾ ਕਰੋ।
ਯਾ ਯਾ
ਹਾਂਜੀ, ਆਪਣੀ ਲਾਈਨ ਚ ਆਓ ਜੀ। ਹਾਂਜੀ ਹਾਂਜੀ, ਬਿਲਕੁਲ।
ਆਪਣੀ ਸੇਫਟੀ ਵਾਸਤੇ
ਆਹ ਜਦੋਂ ਲੰਗਰ ਛਕਦੇ,
ਹਾਂਜੀ
ਆਪਣੀ।
ਲੰਗਰ ਛਕਦੇ ਆ ਨਾ, ਤੇ ਜਿਹੜੀਆਂ ਆਪਣੀਆਂ ਬਾਈਕਾਂ ਆ ਜਾਂ ਆਪਣੀਆਂ ਗੱਡੀਆਂ ਆ, ਮੈਂ ਸਾਈਡ ਤੇ ਪਾਰਕ ਕਰੋ।
ਹਾਂਜੀ, ਗੱਡੀਆਂ ਜੀ।
ਜਿੱਦਾਂ ਹੁਣ ਉਹ ਵੀਰ ਉਹ ਭਰਾ ਆਏ ਆ, ਉਹਨਾਂ ਨੇ ਗੱਡੀਆਂ ਬਿਲਕੁਲ ਸਾਈਡ ਤੇ ਪਾਰਕ ਕਰਤੀ।
ਬਿਲਕੁਲ ਜੀ। ਹਾਂਜੀ ਹਾਂਜੀ,
ਇਹਦੇ ਨਾਲ ਕੀ ਹੁੰਦਾ ਆ, ਜਿਹੜੀ ਟ੍ਰੈਫਿਕ ਆ ਨਾ, ਉਹਦੇ ਉੱਤੇ ਅਸਰ ਨਹੀਂ ਪੈਂਦਾ।
ਉਹ ਰੁਕਦੀ ਨਹੀਂ।
ਇਹਦੇ ਨਾਲ ਇਹ ਵੀ ਹੁੰਦਾ ਵੀ ਜਿਹੜੇ ਕੋਈ ਹਾਦਸਾ ਨਹੀਂ ਹੁੰਦਾ ਨਾ, ਟ੍ਰੈਫਿਕ ਦੇ ਰੂਲਾਂ ਦੀ ਉਲੰਘਣਾ ਨਹੀਂ ਹੁੰਦੀ ਨਾ। ਚਲੋ ਮਹਾਮਾਈ ਕਿਰਪਾ ਕਰੇ ਜੀ।
ਭਾਜੀ, ਅਸੀਂ ਲੁਧਿਆਣੇ ਤੋਂ ਲੰਗਰ ਲੈ ਕੇ ਆਈਦਾ ਹਰ ਸਾਲ।
ਜੀ ਜੀ ਭਾਜੀ।
ਸਾਵਨ ਦੇ ਪਹਿਲੀ ਸੰਗਰਾਂਦ ਤੇ ਲੰਗਰ ਲੈ ਕੇ ਆਈਦਾ।
ਜੀ ਜੀ ਭਾਜੀ।
ਸਾਡਾ ਲੰਗਰ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਚੱਲਦਾ ਭਾਜੀ।
ਜੀ।
ਤੇ ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਮੈਂ ਹਰ ਇੱਕ ਲੰਗਰ ਵਾਲੇ ਨੂੰ ਕਹਿਣਾ ਚਾਹੁੰਦਾ ਵਾਂ, ਜਿਹੜੇ ਵੀ ਲੰਗਰ ਲਾਉਂਦੇ ਆ, ਉਹ ਆਪਣੇ ਸਫਾਈ ਦਾ ਧਿਆਨ ਜ਼ਰੂਰ ਰੱਖਣ।
ਜੀ ਭਾਜੀ। ਵੈਰੀ ਗੁੱਡ, ਬਹੁਤ ਵਧੀਆ ਗੱਲ।
ਅਸੀਂ ਲੰਗਰ ਤੋਂ ਬਾਅਦ ਪੂਰੀ ਸਫਾਈ ਕਰਾ ਕੇ ਜਾਈਦੀ ਆ, ਗੱਡੀਆਂ ਬਿਲਕੁਲ ਸਾਈਡ ਤੇ ਲਵਾਈ ਦੀਆਂ ਵਾ। ਜਿੰਨੇ ਵੀ ਲੰਗਰ ਲਾਉਣ ਆਉਂਦੇ ਆ ਸਾਵਣ ਦੇ ਮਹੀਨੇ 'ਚ, ਭਾਜੀ ਸਫਾਈ ਜ਼ਰੂਰ ਕਰੋ, ਸਫਾਈ ਦਾ ਧਿਆਨ ਰੱਖੋ। ਪਸ਼ੂ ਖਾਂਦੇ ਆ, ਗਊਆਂ ਘੁੰਮਦੀਆਂ ਵਾ, ਜੋ ਆਪਾਂ ਗੰਦਮੰਦ ਸਿੱਟ ਕੇ ਜਾਂਦੇ ਆ, ਬਾਅਦ ਚ ਪਸ਼ੂ ਖਾਂਦੇ ਆ, ਪਸ਼ੂ ਬਿਮਾਰ ਹੁੰਦੇ ਆ, ਸੜਕਾਂ ਤੇ ਪਸ਼ੂਆਂ ਦੀ ਡੈਥ ਹੋ ਜਾਂਦੀ ਆ। ਇਸ ਕਰਕੇ ਤੁਸੀਂ ਧਿਆਨ ਰੱਖੋ ਸਫਾਈ ਦਾ।
ਤੇ ਲੰਗਰ ਜਦੋਂ ਬਣਦੇ ਆ, ਸੰਗਤਾਂ ਛਕਦੀਆਂ ਤੇ ਲੰਗਰਾਂ ਦੇ ਵਿੱਚ ਮਹਾਮਾਈ ਦੀ ਕਿਰਪਾ ਤਾਂ ਹੁੰਦੀ ਆ, ਸੰਗਤਾਂ ਦਾ ਵੀ ਯੋਗਦਾਨ ਹੁੰਦਾ ਆ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਹਲਵਾਈਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਨਾ। ਬਾਕੀ ਤਾਂ ਮਹਾਮਾਈ ਦੀ ਕਿਰਪਾ ਆ, ਹਨਾ, ਸਵਾਦਿਸ਼ਟ ਤਾਂ ਉਹੀ ਬਣਾਉਂਦੇ, ਉਹਨਾਂ ਦੀ ਕਿਰਪਾ ਸਦਕਾ ਹੁੰਦਾ। ਪਰ ਫਿਰ ਵੀ ਆਪਾਂ ਗੱਲਾਂ ਬਾਤਾਂ ਕਰਦੇ ਆ ਜਿਹੜੇ ਇੱਥੇ ਦੇ ਹਲਵਾਈ ਆ, ਲੁਧਿਆਣੇ ਤੋਂ ਆਏ ਆ। ਜੈ ਮਾਤਾ ਦੀ ਵੀਰੇ, ਕੀ ਹਾਲ ਆ?
ਜੈ ਮਾਤਾ ਦੀ ਜੀ।
ਕੀ ਹਾਲ ਚਾਲ ਆ?
ਵਧੀਆ ਜੀ।
ਕੀ ਬਣ ਰਿਹਾ?
ਇਸ ਟਾਈਮ ਪਕੌੜੇ ਤਿਆਰ ਹੋ ਰਹੇ ਨੇ ਜੀ।
ਪਕੌੜੇ ਬਣ ਰਹੇ ਆ ਨਾ।
ਅਸੀਂ ਸਾਵਣ ਦੇ ਜਿਹੜੇ ਲੰਗਰ ਨੇ, ਉਹ ਮਾਲਪੂੜੇ, ਖੀਰ ਵੀ ਵਗੈਰਾ ਬਣਦੇ ਨੇ। ਜਿੱਦਾਂ ਦਾ ਸਾਨੂੰ ਬੁਲਾਇਆ ਜਾਂਦਾ ਹੈ ਲੁਧਿਆਣੇ ਤੋਂ, ਉੱਦਾਂ ਦਾ ਅਸੀਂ ਲੰਗਰ ਤਿਆਰ ਕਰਦੇ ਹਾਂ। ਦਹੀਂ ਭੱਲੇ, ਚਾਟ, ਗੋਲਗੱਪੇ, ਪਾਓ ਭਾਜੀ, ਡੋਸਾ, ਇਹ ਸਾਵਣ ਦੇ ਸਭ ਕੁਝ ਸਟਾਲ ਲੱਗੇ ਜਾਂਦੇ ਮਹਾਮਾਈ ਦੇ ਦਰਬਾਰ ਦੇ ਉੱਤੇ।
ਔਰ ਆਓ ਦਰਸ਼ਨ ਮੇਲੇ ਕਰੋ ਤੇ ਲੰਗਰ ਛਕੋ।
ਦਰਸ਼ਨ ਕਰੋ।
ਤੇ ਆਉਣਾ ਸਾਰਿਆਂ ਨੇ ਬੜੇ ਪਿਆਰ ਦੇ ਨਾਲ ਆ, ਆਪਣੀ ਸਾਈਡ ਤੇ ਆਉਣਾ ਆ, ਟ੍ਰਿਪਲ ਸਵਾਰੀ ਲੈ ਕੇ ਨਾ ਆਓ, ਡਬਲ ਸਵਾਰੀ ਨਾ ਆਓ, ਔਰ ਸਿਰ ਤੇ ਉੱਤੇ ਹੈਲਮਟ ਜ਼ਰੂਰ ਲੈ ਕੇ ਆਓ। ਤੇ ਆਓ ਚਲੀਏ ਵੀਰ ਜੀ ਅੱਗੇ ਫਿਰ।
ਆਓ ਲੰਗਰ ਛਕੋ।
ਹਾਂ,
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਤੇ ਹੁਣ ਅੱਗੇ ਜੀ ਚੌਹਾਲ ਤੋਂ ਅੱਗੇ ਜਿੱਥੇ ਬੰਗਿਆਂ ਵਾਲਿਆਂ ਦਾ ਬਹੁਤ ਹੀ ਵੱਡਾ ਆਲੀਸ਼ਾਨ ਮੰਦਿਰ ਔਰ ਲੰਗਰ ਦਾ ਭਵਨ ਤਿਆਰ ਹੋ ਰਿਹਾ ਆ। ਤੇ ਮੈਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਇਸ ਸਥਾਨ ਦਾ, ਤੇ ਸੰਗਤਾਂ ਕਹਿੰਦੀਆਂ ਸੀ ਭਾਜੀ ਇੱਕ ਵਾਰੀ ਬਲੌਗ ਦੇ ਵਿੱਚ ਇਸ ਵੀਡੀਓ ਨੂੰ ਇੱਥੇ ਦੀ ਇਸ ਸਥਾਨ ਨੂੰ ਜ਼ਰੂਰ ਦਿਖਾਓ। ਇੱਥੇ ਟੱਕਰੇ ਆ ਜੀ ਸੇਵਾਦਾਰ ਜਿਹੜੇ ਇੱਥੇ ਸੇਵਾ ਕਰਾ ਰਹੇ ਆ ਰਲ ਮਿਲ ਕੇ ਸਾਰੇ ਜਾਣੇ। ਤੇ ਹਾਂਜੀ ਭਾਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਬਾਬਾ ਜੀ ਦੀ।
ਜੈ ਬਾਬਾ ਜੀ ਦੀ। ਕੀ ਹਾਲ ਆ ਵੀਰੇ?
ਹਾਂਜੀ, ਬਸ ਬਹੁਤ ਵਧੀਆ ਜੀ, ਆਪਣਾ ਸੁਣਾਓ ਜੀ।
ਤੇ ਮੈਂ ਇਸ ਸਥਾਨ ਦਾ ਕੱਲ ਵੀਡੀਓ ਪਾਇਆ ਸੀ ਰੰਗੜ ਬਾਦਸ਼ਾਹ ਜੀ ਦਾ ਤੇ ਬੀਬੀ ਸੱਤਿਆ ਦੇਵੀ ਜੀ ਦਾ, ਇਹ ਬੋਰਡ ਦਾ ਦਿਖਾਇਆ ਸੀ ਔਰ ਗ੍ਰੈਂਡ Chohal langar ਬਾਰੇ ਦੱਸਿਆ ਜੀ। ਸੰਗਤਾਂ ਕਹਿੰਦੀਆਂ ਭਾਜੀ ਇੱਕ ਵਾਰੀ ਜ਼ਰੂਰ ਦੁਬਾਰਾ ਦੱਸੋ ਔਰ ਕਿਹੜੀ ਜਗ੍ਹਾ ਤੇ ਆ।
ਇਹ ਭਾਜੀ ਬਾਬਾ ਬਾਲਕ ਨਾਥ ਮੰਦਿਰ ਤੇ ਮਾਤਾ ਚਿੰਤਪੁਰਨੀ ਦਾ ਮੰਦਿਰ ਬਣ ਰਿਹਾ ਤੇ ਲੰਗਰ ਹਾਲ ਬਣ ਰਿਹਾ, ਜਿਹਨੂੰ ਕਹਿੰਦੇ ਦਾ ਗ੍ਰੈਂਡ Chohal langar ਹਾਲ ਬਣ ਰਿਹਾ ਬਹੁਤ ਵੱਡਾ, ਸਰਬ ਸਾਂਝਾ ਦਰਬਾਰ ਬੰਗਿਆਂ ਤੋਂ ਮਾਂ ਸੱਤਿਆ ਦੇਵੀ ਜੀ ਦਾ, ਬਾਬਾ ਰੰਗੜ ਬਾਦਸ਼ਾਹ ਜੀ ਦਾ।
ਕਿਆ ਜੀ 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 ਜੀ
ਤੁਸੀਂ ਬੋਰਡ ਵੱਲ ਧਿਆਨ ਦਿਓ ਤੇ ਸਭ ਕੁਝ ਲਿਖਿਆ ਆ। ਤੇ ਬਸ ਇਸ ਸਾਲ ਬਸ ਸਾਡਾ ਹਾਲ ਤਿਆਰ ਹੋ ਰਿਹਾ, ਹਾਲ ਜਿੱਦਾਂ ਤਿਆਰ ਹੋਣਾ ਵਾ ਤੇ ਉਸ ਤੋਂ ਬਾਅਦ ਅਗਲੇ ਸਾਲ ਜਿੱਦੇ ਤੁਹਾਡੀ ਉਹ ਗ੍ਰੈਂਡ ਓਪਨਿੰਗ ਹੋਣੀ ਹੈ, ਗ੍ਰੈਂਡ ਓਪਨਿੰਗ 'ਚ ਜਿੱਦਾਂ ਤੁਸੀਂ ਦੇਖਦੇ ਸਾਰੀਆਂ ਸੰਗਤਾਂ ਇਨਵਾਈਟਡ ਹੈ।
ਸਾਰੀਆਂ ਸੰਗਤਾਂ ਇਨਵਾਈਟਡ ਆ ਜੀ, ਔਰ ਸਾਰੀਆਂ ਸੰਗਤਾਂ ਨੇ ਹੁਮ ਹੁਮਾ ਕੇ ਆਉਣਾ।
ਉਸ ਤੋਂ ਬਹੁਤ ਹੀ ਆ ਕੇ ਪਹੁੰਚ, ਬਹੁਤ ਹੀ ਵਧੀਆ ਲੰਗਰ
ਔਰ ਦੂਜੀ ਗੱਲ, ਜਿਹੜੀਆਂ ਵੀ ਸੰਗਤਾਂ ਹੁਣ ਮਹਾਮਾਈ ਦੇ ਦਰਸ਼ਨਾਂ ਨੂੰ ਆ ਰਹੀਆਂ, ਇਸ ਜਗ੍ਹਾ ਤੇ ਰੁਕ ਕੇ ਦਰਸ਼ਨ ਮੇਲੇ ਜ਼ਰੂਰ ਕਰਕੇ ਜਾਓ। ਔਰ ਦੇਖੋ ਕਿਸ ਤਰ੍ਹਾਂ ਮਹਾਮਾਈ ਦਾ ਦਰਬਾਰ ਬਣ ਰਿਹਾ ਹੈ।
ਬਣ ਰਿਹਾ ਜੀ।
ਹਾਂਜੀ, ਤੇ ਗੱਡੀ ਆ ਜੀ ਰਾਜਸਥਾਨ ਦੀ, ਤੇ ਰਾਜਸਥਾਨ ਤੋਂ ਆਈਆਂ ਸੰਗਤਾਂ ਤੇ ਪਹਿਲਾਂ ਗਏ ਆ ਅਮਰਨਾਥ ਜੀ ਯਾਤਰਾ ਤੇ, ਤੇ ਫਿਰ ਮਹਾਮਾਈ ਦੇ ਦਰਸ਼ਨ ਮੇਲੇ ਕਰਕੇ ਆਏ ਨਾ। ਜਵਾਲਾ ਜੀ, ਬੰਗਲਾ ਮੁਖੀ, ਹਰ ਇੱਕ ਜਗ੍ਹਾ ਦਰਸ਼ਨ ਕਰਕੇ ਆਇਆ ਤੇ ਤੁਹਾਡੇ ਰੂਬਰੂ ਕਰਾਉਂਦੇ ਆ। ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ।
ਕੀ ਹਾਲ ਚਾਲ ਆ?
हाल चाल एकदम चंगा है जी।
कैसे लगा यहाँ आकर आपको?
बहुत अच्छा लगा, मज़ा आ गया, ये मान लो आनंद की अनुभूति हो गई।
पहली दफा आए हो पंजाब में?
पंजाब में पहली बहुत अच्छा लगा, दिल से, दिल से बहुत मज़ा आ गया।
अच्छा लगा? दिल से? क्या बात है, क्या बात है। आ जाओ आगे। अच्छा, अपना नाम तो बताया नहीं आपने।
अच्छा, मेरा नाम विकास शर्मा।
विकास शर्मा, कहाँ से हो?
मैं राजस्थान जयपुर से।
जयपुर से। हाँ जी।
मैं मुकेश कुमार शर्मा, राजस्थान जयपुर से ही हूँ।
जी। जी।
हम सब साथ साथ हैं।
हम सब साथ साथ है क्या?
हाँ।
वो हमारे हिबड़ा में नाचे मोर, वहाँ का है ना आपके हवा महल में?
हाँ, वही वही वही।
हवा महल में हुई थी ना शूटिंग उसकी?
हाँ।
हाँ, तो सुना दो, तो बोल आता है कैसे, सुना दो।
हाँ। मारा हिवड़ा में नाचे मोर तक थैया थैया, बस
थैया थैया, आहा, क्या बात है, क्या आनंद आ गया ਵੀਰੇ! कैसा लगा?
बहुत अच्छा लगा।
हाँ?
बहुत अच्छा लगा।
अच्छा लगा।
बहुत।
ਬੰਦੇ ਕਿੱਦਾਂ ਲੱਗੇ ਪੰਜਾਬੀ?
बड़े क्यूट हैं, सोहणे हैं, मस्त हैं।
ਨਹੀਂ, ਤੁਸੀਂ ਵੀ ਵਧੀਆ ਭਰਾ, ਰਾਜਸਥਾਨ ਵਾਲੇ ਵੀ ਬਹੁਤ ਪਿਆਰੇ ਆ। ਮੈਂ ਜਾਂਦਾ ਰਹਿੰਦਾ ਰਾਜਸਥਾਨ, ਜੈਪੁਰ ਜਾ ਕੇ ਆਇਆ ਤਾਂ ਅੱਛੇ ਆ ਸਾਰੇ, ਦਿਲ ਸੇ ਅੱਛੇ ਆ।
नहीं पर बड़े पंजाबी बड़े शानदार।
अरे क्या बात है, क्या बात है!
पंजाबी लोगों ने दिल जीत लिया।
अरे thank you, thank you bro, thank you, thank you very much. हाँ जी भाई।
सर, मेरा नाम मुकेश कुमार जागा है।
अच्छा।
हम यहाँ अमरनाथ यात्रा करके और हाँ।
हाँ, सारी यात्रा घूम के आ रहे हो, यात्रा से आ रहे हो ना? जी।
और हम चार कपल्स हैं और आराम से मस्त, और यहाँ पंजाब में बहुत अच्छा लगा।
अच्छा लगा जी?
बहुत अच्छा लगा इसमें।
क्या ਬਾਤ ਹੈ, ਬਹੁਤ ਵਧੀਆ ਮੇਰਾ ਭਰਾ, ਤੇ thank you ਤੁਸੀਂ ਆਏ, ਮੁੜ ਕੇ ਵੀ ਆਉਣਾ ਪੰਜਾਬ, ਠੀਕ ਆ। ਅਸੀਂ ਮੰਗੂਵਾਲ 'ਚ ਖੜੇ ਆ ਜੀ, ਸਾਡੇ ਭੋਗਪੁਰ ਵਾਲਿਆਂ ਦਾ ਲੰਗਰ ਲੱਗਾ ਹੈ ਸ਼੍ਰੀ ਦੁਰਗਾ ਭਜਨ ਮੰਡਲੀ ਭੋਗਪੁਰ ਵੱਲੋਂ, ਉਹਦੇ ਬਿਲਕੁਲ ਸਾਹਮਣੇ ਖੜੇ ਆ। ਬਾਬਾ ਪ੍ਰਹਲਾਦ ਜੀ ਵਾਲੀ ਸਾਈਡ ਤੋਂ ਅਸੀਂ ਆਏ। ਬਾਬਾ ਜੀ ਨਾਲ ਗੱਲਬਾਤ ਕਰਕੇ ਜਦੋਂ ਦੇਖਿਆ ਰਾਜਸਥਾਨ ਨੰਬਰ ਗੱਡੀ ਤਾਂ ਮੇਰੇ ਕੋਲ ਰਹਿ ਨਹੀਂ ਹੋਇਆ, ਕਿਉਂਕਿ ਰਾਜਸਥਾਨ ਨਾਲ ਮੇਰਾ ਪਿਆਰ ਬਹੁਤ ਆ। ਤੁਸੀਂ ਵੀਡੀਓ ਤੇ ਲਿਓ, ਸਾਲ 2 ਸਾਲ ਪੁਰਾਣੀਆਂ ਚੈੱਕ ਕਰਿਓ ਵੀ ਉੱਥੇ ਮੈਂ ਅਕਸਰ ਜਾਂਦਾ ਰਹਿੰਦਾ ਸੀ। ਤੇ ਹਾਂਜੀ ਸਿਸਟਰ, ਕੀ ਹਾਲ ਆ? ਠੀਕ ਹੋ? कैसा लगा? पकड़ लो फोन, माइक।
बहुत अच्छा लगा, बहुत अच्छा लगा, बहुत अच्छा लगा, बहुत अच्छा लगा।
अच्छा लगा जी। आप पहले पंजाब आए कभी?
बहुत अच्छा लगा। नहीं, फर्स्ट बार आए हैं।
नहीं, पहले
पहली बार आए हो? फर्स्ट टाइम आए हो?
हाँ, पहली बार, हाँ।
ਪੰਜਾਬੀ ਸਮਝ ਲੱਗਦੀ ਤੁਹਾਨੂੰ?
नहीं।
थोड़ी थोड़ी, थोड़ी थोड़ी?
अच्छी लगती नहीं, अच्छी लगती है।
अच्छी लगती है ना? तो दोबारा आना, आओगे? क्या बात है! क्या अच्छा लगा यहाँ पे?
अच्छा लगा है, सभी अच्छे लगे ऐसे तो।
बोलबानी, यहाँ की लैंग्वेज?
लैंग्वेज ज़्यादा अच्छी लगती है।
अच्छी लगी ना? क्या बात है! पंजाबी है ही अच्छे हैं जी, सारे ही अच्छे हैं।
हाँ।
अगर आप खुद अच्छे हो ना तो आपको सारी दुनिया अच्छी लगती है।
दुनिया अच्छी लगी।
अच्छी लगी।
सबसे बड़ी बात तो यही है जी। हाँ जी सिस्टर, क्या नाम है?
मेरा नाम बीना सैनी है।
बीना सैनी। मैं भी हरपाल सैनी हूँ, ਭੈਣ ਭਰਾ ਹੀ हो। इतना तो समझ गए ना आप?
हाँ।
ओके, तो कैसा लगा?
अच्छा लगा।
पास रख लो, पास।
अच्छा लगा।
अच्छा जी।
अमरनाथ यात्रा घूम के आए, चारों तरफ अच्छा लगा।
चारों तरफ यहाँ भी ज्वाला जी, बड़े
हाँ, वैष्णो देवी, ज्वाला जी, कांगड़ा जी, चारों तरफ जाए आए।
सारे पासे जाके है ना जी? जाए, अच्छा लगा। पहली दफा आ रहे हो इस तरफ?
अच्छा, हाँ, पहली बार आए।
अच्छा लगा।
हाँ।
चलो बहुत बढ़िया जी। तो हाँ जी भाई साहब।
मेरा नाम छोटू राम माली है।
यहीं आ जाओ छोटू राम जी, यहीं आ जाओ।
मेरा नाम छोटू राम माली है। मैं पंजाब में 4 से 5 बार पहले भी आ चुका हूँ और आज ये मेरा सिक्स बार राउंड है।
हाँ। ਛੇਵਾਂ?
छवा।
ਛੇਵਾਂ?
छवा।
ਹਾਂ ਭਾਈ, ਪੰਜਾਬੀ ਦਾ ਦੇਖ ਲਾ ਮੱਠੀ ਮੱਠੀ, ਮੈਂ ਤੈਨੂੰ ਸਿਖਾ ਦਿੰਦਾ।
छवा। और पंजाबी बंदे मेरे को बहुत अच्छे लगते हैं, बहुत अच्छे, बहुत अच्छे।
ਹਾਂ, ਕੀ ਬਾਤ ਆ!
और मैं अमरनाथ जाके आया हूँ, इसमें वैष्णो देवी, कांगड़ा देवी, वैष्णो देवी, कांगड़ा देवी, चिंतपूर्णी जी और ज्वाला जी, नैना देवी, और चंडीगढ़ भी घूमा है हमने, और कुल्लू मनाली निकल गए, कुल्लू मनाली लेह लद्दाख तक घूम के आए हैं इस बार।
आ जाओ, साथ आ जाओ। ਸਾਰਾ ਹੀ ਘੁੰਮ ਲਿਆ, ਸਾਰਾ ਹੀ ਘੁੰਮ ਲਿਆ। ਕੀ ਬਾਤ ਆ।
ये हमारा 15 दिन का टूर है सर।
ਚਲੋ ਬਹੁਤ ਵਧੀਆ, ਤੁਹਾਡੀ ਯਾਤਰਾ ਮਹਾਮਾਈ ਸਫਲ ਕਰੇ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ ਬਹੁਤ।
सच्चे दरबार की जय।
ਜੈਪੁਰ ਵਾਲੇ ਭੈਣ ਭਰਾ ਬਹੁਤ ਹੀ ਵਧੀਆ, ਬਹੁਤ ਅੱਛਾ ਸੁਭਾਅ ਇਹਨਾਂ ਦਾ ਤੇ ਇੱਕ ਗਾਣਾ ਆ ਬਹੁਤ ਪਿਆਰਾ, ਬਹੁਤ ਸੁਣੀਦਾ ਸੀ। ਜੇ ਇਹਨਾਂ ਨੂੰ ਆਉਂਦਾ ਤੇ ਦੋ ਬੋਲਣੇ ਤਾਂ ਸੁਣ ਕੇ ਦੇਖਦੇ ਆ ਜੀ। ਬਹੁਤ ਫੇਮਸ ਗਾਣਾ ਆ, ਐਸ਼ਵਰਿਆ ਰਾਏ ਤੇ ਸਲਮਾਨ ਖਾਨ ਦੀ ਮੂਵੀ ਸੀਗੀ ਹਮ ਦਿਲ ਦੇ ਚੁੱਕੇ ਸਨਮ ਨਾ। ਤੇ ਮੈਂ ਕਿਹਾ ਭਾਜੀ ਆਉਂਦਾ, ਕਹਿੰਦਾ ਆਉਂਦਾ।
गाना गाना राजस्थानी है, मारवाड़ी रूप में।
ਤੇ ਹਾਂਜੀ,
हो कालियो कूद पड़्यो रे मेला में साइकिल पंचर कर ल्यायो। अरे रे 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 रे, ओ कालियो कूद पड़्यो रे मेला में साइकिल पंचर कर ल्यायो। अरे रे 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 ल्या जो जयपुर जा जो रे कब जो ल्या जो कब जो लाल बूंदी को।
ਕੀ ਬਾਤ ਹੈ,
अरे रे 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 रे।
ਕੀ ਬਾਤ ਹੈ। ਅੱਛਾ, ਮੈਂ ਤਾਂ ਨਿੰਬੂੜਾ ਨਿੰਬੂੜਾ ਕਹਿੰਦਾ ਸੀ, ਇਹ ਕੁਝ ਹੋਰ ਹੀ ਗਾਤਾ ਇਹਨਾਂ ਨੇ, ਪਰ ਜਿਹੜਾ ਤੇ ਆਨੰਦ ਆਇਆ ਯਾਰ ਕੁੱਲ ਮਿਲਾ ਕੇ ਨਾ। ਯਾਰ ਐਨੂੰ ਕਰੀ, ਇੱਧਰ ਕਰੀ। ਉਹ ਮੈਂ ਤਾਂ ਵੀਰੇ ਨੂੰ ਕਿਹਾ ਸੀ ਨਿੰਬੂ ਵਾਲਾ ਸੁਣਾਈ, ਇਹਨੇ ਕੋਈ ਹੋਰ ਹੀ ਸੁਣਾਤਾ।
ओ निम्बूड़ा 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 निम्बूड़ा, ओ काचा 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 सोना सोना निम्बूड़ा ल्याई दियो।
ਤਾੜੀ ਮਾਰੋ,
भाई नहीं आता, इसके अलावा नहीं आता।
ਲਾਈ ਦਿਓ, ਲਾਈ ਦਿਓ।
लाई दियो लाई दियो लाई दियो माने नीमूड़ा ल्याई दियो।
ਵਧੀਆ ਆਨੰਦ ਆਇਆ ਯਾਰ, ਬਹੁਤ ਪਿਆਰੇ ਆ ਬੰਦੇ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਭਰਾ ਦਾ ਚੈਨਲ Great Telecast ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਨਵੀਂ ਡੈਸਟੀਨੇਸ਼ਨ ਤੇ, ਤੇ ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast.